ਜਿੰਦਾਬਾਦ! ਸਰਦਾਰ ਮੱਖਣ ਸਿੰਘ ਲਾਲਕਾ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ!
ਦੇ ਵਿੱਚ ਮੇਰੇ ਭੈਣ ਭਰਾ ਖੜੇ ਨੇ, ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਟਰੈਕਟਰ ਸਟਾਰਟ ਕਰਕੇ ਨਾਲ ਆ ਜਾਓ। ਸਾਡਾ ਵੀ ਆ ਜਾਓ ਪਿੱਛੇ। ਸਰਦਾਰ
ਅੱਛਾ, ਅੱਛਾ। ਪਰਸੋਂ ਮੈਂ ਨਿੱਪੀ ਨੂੰ ਮਿਲਿਆ ਸੀ, ਪਰਸੋਂ ਉਹਦੇ ਸੀ।
ਸਾਹਮਣੇ ਖੜੇ ਨੇ ਸਰਦਾਰ ਕਰਤਾਰ ਸਿੰਘ ਲਾਹੌਰਾ, ਸੁਖਵਿੰਦਰ ਸਿੰਘ,
ਓ ਖਿੱਚ ਲਓ ਓਏ
ਬਹੁਤ ਸਤਿਕਾਰਯੋਗ ਸਾਡੇ ਸਾਰੇ ਲੀਡਰ ਸਾਹਿਬਾਨ।
ਮਗਰਾੜ ਵੇਖ ਕੇ ਯਾਰ।
ਹੁਣ ਮੈਂ ਬੇਨਤੀ ਕਰੂੰਗਾ ਕਿ ਪ੍ਰਧਾਨ ਜੀ ਤੁਹਾਡੇ ਨਾਲ ਥੋੜਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਹਲਕਾ ਨਾਭੇ ਤੋਂ ਪੰਜਾਬ ਬਚਾਓ ਯਾਤਰਾ ਆਪਾਂ ਆਰੰਭ ਕੀਤੀ ਹੈ। ਜਥੇਦਾਰ ਟੌਹੜਾ ਸਾਹਿਬ ਦਾ, ਜੋ ਬਹੁਤ ਹੀ ਸਤਿਕਾਰਯੋਗ ਆਪਣੇ ਐਸਜੀਪੀਸੀ ਦੇ ਪ੍ਰਧਾਨ ਸਨ, ਜਿਨ੍ਹਾਂ ਦੀ ਬਾਦਲ ਸਾਹਿਬ ਨਾਲ ਤੇ ਅਕਾਲੀ ਦਲ ਪਾਰਟੀ ਵਿੱਚ ਬਹੁਤ ਵੱਡੀ ਦੇਣ, ਉਹਨਾਂ ਦੇ ਨਗਰ ਚੋਂ ਅੱਜ ਆਪਾਂ ਯਾਤਰਾ ਸ਼ੁਰੂ ਕੀਤੀ ਹੈ। ਅੱਜ ਜੋ ਹਾਲਾਤ ਪੰਜਾਬ ਦੇ ਹੈ, ਅੱਜ ਤੁਸੀਂ ਸਾਰੇ ਜਾਣਦੇ ਹੋ ਕਿ ਇਹਨਾਂ ਝਾੜੂ ਵਾਲਿਆਂ ਨੇ ਬਰਬਾਦ ਕਰਤਾ ਪੰਜਾਬ। ਅੱਜ ਗੁੰਡਾਗਰਦੀ ਦਾ ਰਾਜ ਪੰਜਾਬ 'ਚ ਹੈ, ਲੁੱਟ ਖੋਹ ਚੱਲ ਰਹੀ ਹੈ। ਐਜਾ ਨਿਕੰਮਾ ਮੁੱਖ ਮੰਤਰੀ ਮਿਲ ਗਿਆ ਹੈ, ਜਿਹੜਾ ਕੰਮ ਕੱਲਾ ਕੇਜਰੀਵਾਲ ਦੇ ਮਗਰ ਮਗਰ ਹੀ ਰਹਿੰਦਾ ਹੈ।
ਉੱਠੋ ਓਏ ਪੁੱਤ ਪੰਜਾਬ ਦਿਓ, ਤੁਸੀਂ ਸੌਂ ਗਏ ਹੋ ਕਿ ਜਾਗਦੇ ਹੋ? ਸਾਡਾ ਲੁੱਟ ਲਿਆ ਬਾਗ ਬੇਗਾਨਿਆਂ ਨੇ, ਓ ਜਾਗੋ ਓਏ ਮਾਲੀਓ, ਜਾਗੋ ਓਏ ਮਾਲੀਓ ਬਾਗ ਦਿਓ, ਜਾਗੋ ਓਏ ਮਾਲੀਓ ਬਾਗ ਦਿਓ। ਜਾਗੋ ਓਏ ਪੰਥ ਪਿਆਰਿਓ, ਸਿੰਘੋ ਸਰਦਾਰੋ, ਆ ਨਿੱਤਰੋ ਵਿੱਚ ਮੈਦਾਨ ਦੇ, ਆ ਕੇ ਲਲਕਾਰੋ। ਫਿਰ ਵੱਜਿਆ ਬਿਗਲ ਸੰਘਰਸ਼ ਦਾ, ਪਏ ਲੱਗਦੇ ਨਾਅਰੇ।
ਵਾਹਿਗੁਰੂ ਜੀ ਕੀ ਫਤਿਹ।
ਵੱਜਿਆ ਬਿਗਲ ਸੰਘਰਸ਼ ਦਾ, ਪਏ ਲੱਗਦੇ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਜੋ ਪੰਜਾਬ ਦੇ ਵਿੱਚ ਪੰਜਾਬ ਬਚਾਓ ਯਾਤਰਾ ਦਾ ਆਰੰਭ ਸ਼ੁਰੂ ਕੀਤਾ ਹੈ, ਬਹੁਤ ਹੀ ਸ਼ਲਾਘਾਯੋਗ। ਆਲੇ ਦੁਆਲੇ ਪਿੰਡਾਂ ਦੇ ਲੋਕਾਂ ਤੋਂ, ਸਮੂਹ ਸਾਰੀ ਜਨਤਾ ਤੋਂ ਬਹੁਤ ਹੀ ਉਤਸ਼ਾਹ ਪਾਇਆ ਜਾ ਰਿਹਾ ਹੈ। ਇਹ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਹੈ ਇਹਨਾਂ ਨੇ। ਜਦੋਂ ਤੋਂ ਕਾਂਗਰਸ ਸਰਕਾਰ ਨੇ ਪਹਿਲਾਂ ਬਹੁਤ ਵਧੀਕੀਆਂ ਕੀਤੀਆਂ, 10 ਸਾਲ ਦੇ ਵਿੱਚ ਕੱਖ ਨਹੀਂ ਕੀਤਾ ਉਹਨਾਂ ਨੇ, ਪੰਜਾਬ ਨੂੰ ਲੁੱਟ ਕੇ ਖਾ ਲਿਆ। ਉਸ ਤੋਂ ਬਾਅਦ ਆ 2 ਸਾਲ ਹੋ ਗਏ, ਹੁਣ ਆਹ ਸਰਕਾਰ ਆਈ ਆ, ਇਸ ਨੇ ਤਾਂ ਬਿਲਕੁਲ ਹੀ ਭੱਠਾ ਹੀ ਬਿਠਾਤਾ, ਕੋਈ ਕੰਮ ਨਹੀਂ ਕੀਤਾ ਬਿਲਕੁਲ ਵੀ। ਹੁਣ ਸਾਰੇ ਲੋਕ ਕਾਂਗਰਸ ਤੋਂ ਵੀ ਮੂੰਹ ਮੋੜ ਗਏ ਔਰ ਇਸ ਨਵੀਂ ਸਰਕਾਰ ਨੇ ਤਾਂ ਬਿਲਕੁਲ ਹੀ ਨਕਾਰਤੀ ਇਹ ਲੋਕਾਂ ਨੇ। ਹੁਣ ਸਾਰੇ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਅੱਜ ਸਾਰਾ ਪੰਜਾਬ ਯਾਦ ਕਰ ਰਿਹਾ, ਕਿਉਂਕਿ ਉਹਨਾਂ ਦੇ ਜੋ ਕੀਤੇ ਹੋਏ ਕੰਮ ਨੇ ਉਹ ਬਹੁਤ ਹੀ ਸ਼ਲਾਘਾਯੋਗ ਨੇ। ਸੋ ਮੈਂ ਹੁਣ ਟੌਹੜਾ ਪਿੰਡ ਜਾ ਕੇ ਆਇਆ, ਉੱਥੇ ਤੋਂ ਟਰੈਕਟਰਾਂ ਦੀ ਗਿਣਤੀ ਦਾ ਕੋਈ ਹਿਸਾਬ ਨਹੀਂ, ਕੋਈ ਬੰਦਿਆਂ ਦਾ ਹਿਸਾਬ ਨਹੀਂ। ਟੌਹੜੇ ਤੋਂ ਲੈ ਕੇ ਚਨਾਰਥਲ ਤੱਕ, ਪਿੱਛੇ ਤੋਂ ਲੈ ਕੇ ਕੋਈ ਪਤਾ ਨਹੀਂ ਲੱਗਦਾ ਕਿੱਥੇ ਤੱਕ ਟਰੈਕਟਰ ਖੜ੍ਹੇ ਨੇ, ਪਿੱਛੇ ਸ਼ਾਹਪੁਰ ਤੋਂ ਵੀ ਲੈ ਕੇ ਪਿੱਛੇ ਤੱਕ, ਆ ਸਾਡੇ ਪਿੰਡ ਜਿੰਦਲਪੁਰ ਤੋਂ ਲੈ ਕੇ ਅੱਗੇ ਤੱਕ ਲਾਈਨਾਂ ਲੱਗੀਆਂ ਖੜ੍ਹੀਆਂ ਨੇ। ਇੰਨਾ ਉਤਸ਼ਾਹ ਜਿੰਨਾ ਹੁਣ ਦੇਖਿਆ ਗਿਆ, ਮੈਨੂੰ ਤਾਂ ਇਹ ਲੱਗਦਾ ਵੀ ਜਿਹੜੀਆਂ ਲੋਕ ਸਭਾ ਦੀਆਂ 13 ਸੀਟਾਂ ਨੇ, ਇਹ ਤਾਂ 13 ਦੀਆਂ 13 ਪੱਕੀਆਂ ਨੇ ਬਿਲਕੁਲ ਵੀ। ਮੈਂ ਬਹੁਤ ਹੀ ਆਪਣੇ ਪੰਜਾਬ ਵਾਸੀਆਂ ਦਾ, ਜਿੰਨੇ ਵੀ ਲੋਕ ਆਪਣੇ ਪਿੰਡਾਂ ਦੇ, ਸ਼ਹਿਰਾਂ ਦੇ ਆ ਕੇ ਉਤਸ਼ਾਹ ਦੇ ਰਹੇ ਨੇ, ਮੈਂ ਤਹਿ ਦਿਲੋਂ। ਜਦੋਂ ਤੋਂ ਮੈਂ ਉੱਥੇ ਤੋਂ ਚੱਲਿਆ, ਦੇਖਿਆ ਗਿਆ ਸਰਦਾਰ ਸਤਵਿੰਦਰ ਸਿੰਘ ਜੀ ਟੌਹੜਾ ਸਾਹਿਬ ਅਤੇ ਮੱਖਣ ਸਿੰਘ ਜੀ ਲਾਲਕਾ ਸਾਹਿਬ ਹਲਕਾ ਇੰਚਾਰਜ ਨਾਭਾ ਨੇ ਇੰਨੇ ਜ਼ੋਰਾਂ ਸ਼ੋਰਾਂ ਨਾਲ ਤਿਆਰੀਆਂ ਕਰਾਈਆਂ ਨੇ ਬਈ ਕੋਈ ਇਹਨਾਂ ਦਾ ਹਿਸਾਬ ਕਿਤਾਬ ਨਹੀਂ ਹੈਗਾ। ਜਦੋਂ ਤੋਂ ਮੱਖਣ ਸਿੰਘ ਜੀ ਲਾਲਕਾ ਨੇ ਹਲਕਾ ਇੰਚਾਰਜ ਦਾ ਅਹੁਦਾ ਸੰਭਾਲਿਆ, ਦਿਨ ਰਾਤ ਇੱਕ ਕੀਤੀ ਪਈ ਹੈ ਇਹਨਾਂ ਦੀ ਸ਼੍ਰੋਮਣੀ ਕਮੇਟੀ ਦੇ, ਸ਼੍ਰੋਮਣੀ ਅਕਾਲੀ ਦਲ ਦੇ ਲਈ। ਸੋ ਮੈਂ ਆਪਣੇ ਸੁਖਬੀਰ ਸਿੰਘ ਜੀ ਬਾਦਲ ਜੀ ਨੂੰ ਬੇਨਤੀ ਕਰਦਾ ਕਿ ਮੱਖਣ ਸਿੰਘ ਲਾਲਕਾ ਜੀ ਤੇ ਮਿਹਰ ਭਰਿਆ ਸਿਰ ਤੇ ਹੱਥ ਰੱਖਿਓ, ਇੰਨੇ ਉਤਸ਼ਾਹ ਨਾਲ ਇਹ ਕੰਮ ਕਰ ਰਹੇ ਨੇ। ਸੋ ਇੰਨਾ ਕਹਿੰਦਾ ਹੋਇਆ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾ ਕੁੱਟਾਂ ਲਾ ਲਾ ਮੋਰਚੇ ਅਸੀਂ ਜੇਲ੍ਹਾਂ ਭਰੀਆਂ। ਖਾ ਕੁੱਟਾਂ ਲਾ ਲਾ ਮੋਰਚੇ ਅਸੀਂ ਜੇਲ੍ਹਾਂ ਭਰੀਆਂ। ਤੁਸੀਂ ਕੀ ਕੀ ਨਹੀਂ ਅਕਾਲੀਓ ਕੁਰਬਾਨੀਆਂ ਕਰੀਆਂ।
ਹੁਣ ਜਾਗੋ ਫੇਰ ਜੁਝਾਰੂਓ, ਅਣਖਾਂ ਨੂੰ ਜਗਾ ਲੋ। ਜਾਗੋ ਓਏ ਫੇਰ ਜੁਝਾਰੂਓ, ਅਣਖਾਂ ਨੂੰ ਜਗਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ। ਅਸੀਂ ਮਾਰਾਂ ਖਾ ਖਾ ਲਈ ਸੀ ਜਿਹੜੀ ਖੁਦ ਮੁਖਤਿਆਰੀ, ਸਾਥੋਂ ਖੋਹੰਦਿਆਂ ਖੋਹੰਦਿਆਂ ਖੋਹ ਲਈ ਸਾਰੀ ਦੀ ਸਾਰੀ। ਜਿਹੜੇ ਕਹਿੰਦੇ ਅਸੀਂ ਪੰਜਾਬ ਵਿੱਚ ਬਦਲਾਵ ਲਿਆਤਾ, ਹਾਂ, ਕਹਿੰਦੇ ਅਸੀਂ ਪੰਜਾਬ
ਸਾਡਾ ਵਿਚਾਰ ਹੈ ਜਿਹੜੀ ਨਾਭੇ ਹਲਕੇ ਦੀ ਸੰਗਤ ਹੈ ਸਾਰੀ, ਸਾਰੀ ਨਾਭੇ ਹਲਕੇ ਦੇ ਸ਼ਹਿਰੀ, ਭਾਦਸੋਂ ਸ਼ਹਿਰੀ ਤੇ ਦਿਹਾਤੀ ਖੇਤਰ ਦੇ ਵਿੱਚ ਖਾਸ ਕਰਕੇ ਬਹੁਤ ਜ਼ਿਆਦਾ ਸੁਖਬੀਰ ਬਾਦਲ ਜੀ ਨੂੰ ਦੇਖਣ ਲਈ ਉਤਸ਼ਾਹ ਹੈ। ਪੂਰਾ ਜਨ ਸੈਲਾਬ ਉਮੜਿਆ ਹੋਇਆ। ਭਾਦਸੋਂ 300 ਟਰੈਕਟਰ ਖੜ੍ਹਾ ਹੈ ਤੇ ਅੱਗੇ ਸਹੌਲੀ ਵੀ 400-450 ਟਰੈਕਟਰ ਹੈ। ਬਾਕੀ ਟੌਹੜੇ ਤੋਂ ਤਾਂ ਆ ਹੀ ਰਹੀ ਹੈ, ਤੁਸੀਂ ਕਵਰ ਕਰਕੇ ਲੈ ਕੇ ਆਏ ਹੋ। ਪਰ ਇਸ ਵਾਰੀ ਪਬਲਿਕ ਦਾ ਜਿਹੜਾ ਰੁਝਾਨ ਹੈ ਉਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲ ਹੈ ਤੇ ਲੋਕ ਸਭਾ ਦੀਆਂ ਚੋਣਾਂ 'ਚ ਸ਼੍ਰੋਮਣੀ ਅਕਾਲੀ ਦਲ ਦੀ ਹੈ ਜਿਹੜੀ ਉਹ ਜਿੱਤ ਪੱਕੀ ਹੈ ਤੇ ਅੱਗੇ 27 ਵਾਲੀ ਜਿੱਤ ਹੈ ਜਿਹੜੀ ਉਹ ਵੀ ਸੁਖਬੀਰ ਸਿੰਘ ਬਾਦਲ ਜੀ ਦੀ ਪੱਕੀ ਹੈ। ਲੋਕਾਂ ਨੂੰ ਪੂਰਾ ਉਤਸ਼ਾਹ ਹੈ ਅਕਾਲੀ ਦਲ।
ਅਕਾਲੀ ਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ!
ਅਸੀਂ ਮਾਰਾਂ ਖਾ ਖਾ ਲਈ ਸੀ ਜਿਹੜੀ ਖੁਦ ਮੁਖਤਿਆਰੀ, ਸਾਥੋਂ ਖੋਹੰਦਿਆਂ ਖੋਹੰਦਿਆਂ ਖੋਹ ਲਈ ਸਾਰੀ ਦੀ ਸਾਰੀ। ਜਿਹੜੇ ਕਹਿੰਦੇ ਅਸੀਂ ਪੰਜਾਬ ਵਿੱਚ ਬਦਲਾਵ ਲਿਆਤਾ, ਹਾਂ, ਕਹਿੰਦੇ ਅਸੀਂ ਪੰਜਾਬ ਵਿੱਚ ਬਦਲਾਵ ਲਿਆਤਾ, ਉਹਨਾਂ ਦਿੱਲੀ ਕੋਲ ਪੰਜਾਬ ਨੂੰ ਫਿਰ ਗਹਿਣੇ ਪਾਤਾ। ਹੁਣ ਬਹੁਤ ਬੜਾ ਕੁਝ ਹੋ ਗਿਆ, ਜ਼ਰਾ ਹੋਸ਼ ਸੰਭਾਲੋ। ਹੁਣ ਓਏ ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ। ਜਾਗੋ, ਪੰਜਾਬ ਬਚਾਉਣਾ ਪਊ, ਜੇ ਨਾ ਜਾਗੇ ਪਛਤਾਉਣਾ ਪਊ। ਪੰਜਾਬੀ ਵਕਤ ਵੰਗਾਰ ਰਿਹਾ, ਪੰਜਾਬੀ ਵਕਤ ਵੰਗਾਰ ਰਿਹਾ। ਇੱਕ ਠੋਕ ਸਾਹਮਣੇ, ਇੱਕ ਠੋਕ ਸਾਹਮਣੇ ਆਉਣਾ ਪਊ, ਇੱਕ ਠੋਕ ਸਾਹਮਣੇ ਆਉਣਾ ਪਊ। ਉਹ ਜਿੰਨੀਆਂ ਵੀ ਪੰਜਾਬ 'ਚ ਬਣਦੀਆਂ ਦਿੱਲੀਓਂ ਸਰਕਾਰਾਂ, ਸਭਨਾਂ ਦੀਆਂ ਰਹੀਆਂ ਹਿਲਦੀਆਂ ਦਿੱਲੀ ਤੋਂ ਤਾਰਾਂ। ਹੈ ਇੱਕੋ ਅਕਾਲੀ ਪਾਰਟੀ ਪੰਜਾਬ ਦੀ ਜਾਈ, ਹਾਂ ਇੱਕੋ ਅਕਾਲੀ ਪਾਰਟੀ ਪੰਜਾਬ ਦੀ ਜਾਈ, ਜਿਹੜੀ ਲੜਦੀ ਰਹੀ ਪੰਜਾਬ ਦੇ ਹੱਕਾਂ ਦੀ ਲੜਾਈ। ਇਹਨੂੰ ਰੱਖਣਾ ਚੜ੍ਹਦੀ ਕਲਾ ਵਿੱਚ ਅੱਜ ਕਸਮਾਂ ਪਾ ਲਓ, ਇਹਨੂੰ ਰੱਖ ਚੜ੍ਹਦੀ ਕਲਾ ਵਿੱਚ ਅੱਜ ਕਸਮਾਂ ਪਾ ਲਓ। ਓਏ ਉੱਠੋ
ਵਧੀਆ, ਇਹਦੇ ਬਾਰੇ ਕੁਛ ਬਾਈ ਜੀ, ਪੰਜਾਬ ਬਚਾਓ ਯਾਤਰਾ ਜਿਹੜੀ ਇਹ ਸੁਖਬੀਰ ਬਾਦਲ ਜੀ ਸਾਡੇ ਪ੍ਰਧਾਨ ਸਾਹਿਬ ਕੱਢਣ ਲੱਗੇ ਨੇ, ਇਸ ਟਾਈਮ ਇਹ ਯਾਤਰਾ ਨੂੰ ਕੱਢਣਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜ਼ਰੂਰੀ ਸੀਗਾ ਜੀ, ਕਿਉਂਕਿ ਜਿਹੜੇ ਝਾੜੂ ਵਾਲੇ ਸੀਗੇ ਇਹਨਾਂ ਨੇ ਇੰਨਾ ਕੁ ਜ਼ਿਆਦਾ ਪਬਲਿਕ ਨੂੰ ਗੁੰਮਰਾਹ ਕੀਤਾ।
ਪੰਜਾਬ
ਮਤਲਬ ਤੁਸੀਂ ਇਹ ਸੋਚ ਲਓ ਵੀ ਜ਼ਿੰਦਗੀ 'ਚ ਸ਼ਾਇਦ ਕਿਸੇ ਸਿਆਸਤਦਾਨ ਨੇ ਇੰਨਾ ਝੂਠ ਨਹੀਂ ਬੋਲਿਆ ਹੋਣਾ ਜਿੱਡੇ ਵੱਡੇ ਵੱਡੇ ਇਹਨਾਂ ਨੇ ਝੂਠ ਬੋਲਤੇ। ਪਹਿਲੇ ਨੰਬਰ ਤੇ ਤੁਸੀਂ ਸਾਰਾ ਹੀ ਪ੍ਰੈਸ ਭਾਈਚਾਰਾ ਖੜਾ ਹੈ, ਤੁਹਾਡੇ ਧੰਨਵਾਦੀ ਅਸੀਂ ਬਹੁਤ। ਹਮੇਸ਼ਾ ਹੀ ਤੁਸੀਂ ਦੇਖ ਲਓ ਵੀ ਪਹਿਲਾਂ ਇਹਨਾਂ ਨੇ ਬਦਨਾਮ ਕੀਤਾ ਅਕਾਲੀ ਦਲ ਨੂੰ ਨਸ਼ੇ ਦੇ ਨਾਮ ਤੇ। ਨਸ਼ਾ ਬਾਈ ਜੀ ਅੱਜ ਘਰ ਘਰ ਹੋਮ ਡਿਲੀਵਰੀ ਹੁੰਦੀ ਹੈ। ਸਾਡੇ ਭਾਦਸੋਂ ਤੋਂ ਬਾਈ ਜੀ ਖੜੇ ਨੇ ਮਨਵਿੰਦਰ ਜੀ, ਇਹਨਾਂ ਨੇ ਕਈ ਵਾਰ ਚਲਾਏ ਨੇ ਚੈਨਲਾਂ ਤੇ, ਪਰ ਕੋਈ ਸੁਣਵਾਈ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਕਿੰਨੇ ਬੱਚੇ ਮਰ ਰਹੇ ਨੇ, ਸਭ ਤੋਂ ਗੰਦੀਆਂ ਹਰਕਤਾਂ ਹੋ ਰਹੀਆਂ ਨੇ। ਮਤਲਬ ਇਹ ਕਹਿ ਲਓ ਤੁਸੀਂ ਵੀ ਪੰਜਾਬ ਦੇ ਵਿੱਚ ਲਾ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ ਬਿਲਕੁਲ ਖਤਮ ਹੈ, ਜ਼ੀਰੋ ਤੇ ਪਹੁੰਚ ਗਈ ਜੀ। ਹੁਣ ਤੁਸੀਂ ਆਪਣੇ ਨਾਭੇ ਦਾ ਹਾਲ ਇਹ ਦੇਖ ਲਓ ਵੀ ਆਪਣੇ ਕਾਲਜ 'ਚ ਕਿੱਡੀ ਘਿਨਾਉਣੀ ਹਰਕਤ ਹੋਈ ਹੈ ਕਿ ਸਾਡੀਆਂ ਬੱਚੀਆਂ ਹੁਣ ਸਾਡੇ ਸਕੂਲਾਂ ਕਾਲਜਾਂ ਦੇ ਵਿੱਚ ਵੀ ਸੇਫ ਨਹੀਂ ਰਹੀਆਂ। ਬਾਈ ਜੀ, ਕਿੰਨਾ ਬੁਰਾ ਹਾਲ ਹੈ। ਇਹ ਹੈਗਾ ਸਾਡਾ ਬਦਲਾਅ। ਅੱਜ ਪੰਜਾਬ ਬਚਾਓ ਯਾਤਰਾ ਜਿਹੜੀ, ਇਹਦਾ ਮੇਨ ਮਕਸਦ ਇਹੀ ਹੈ ਵੀ ਲੋਕਾਂ ਦੇ ਵਿੱਚ ਜੋ ਸੱਚਾਈ ਹੈ ਉਹਨੂੰ ਲਿਆਂਦਾ ਜਾਵੇ, ਪਬਲਿਕ ਨੂੰ ਉਹਦੇ ਪ੍ਰਤੀ ਪੂਰਾ ਅਵੇਅਰ ਕੀਤਾ ਜਾਵੇ। ਤੇ ਸਭ ਤੋਂ ਵੱਡੀ ਖੁਸ਼ੀ ਵਾਲੀ ਗੱਲ ਬਾਈ ਜੀ ਇਹ ਹੈ, ਤੁਸੀਂ ਅੱਜ ਦੇਖ ਹੀ ਰਹੇ ਹੋ ਵੀ ਹਜ਼ਾਰਾਂ ਨਹੀਂ ਲੱਖਾਂ ਲੋਕ ਸ਼੍ਰੋਮਣੀ ਅਕਾਲੀ ਦਲ ਦੀ ਇਹ ਯਾਤਰਾ ਦੇ ਨਾਲ ਡੇਲੀ ਸਾਡੇ ਪ੍ਰਧਾਨ ਸਾਹਿਬ ਜਾਂਦੇ ਨੇ। ਡੇਲੀ ਡੇਲੀ ਕੀ ਹੁੰਦਾ ਦੇਖੋ, ਜੇ ਕੋਈ ਇੱਕ ਦਿਨ ਬੰਦਾ ਬਿਮਾਰ ਵੀ ਹੋ ਗਿਆ, ਕੱਲ੍ਹ ਸਾਡੇ ਪ੍ਰਧਾਨ ਜੀ ਬਿਮਾਰ ਹੋ ਗਏ ਤਾਂ ਕਹਿੰਦੇ ਜੀ ਇਹ ਤਾਂ ਗਰਮੀ 'ਚ ਜਾ ਕੇ ਯਾਤਰਾ ਕਿੱਥੇ ਕਰ ਲਈ ਤੀ ਇਹਨਾਂ ਨੇ, ਇੰਨੇ ਜੋਗੇ ਕਿੱਥੇ ਨੇ। ਅੱਜ ਪ੍ਰਧਾਨ ਜੀ ਦੁਬਾਰਾ ਫੇਰ ਆ ਗਏ ਜੀ ਰੋਡ ਤੇ, ਕਿਉਂਕਿ ਦੇਖੋ ਉਹ ਇੱਕ ਮੁੱਖ ਮੰਤਰੀ ਦਾ ਬਹੁਤ ਵੱਡਾ ਅਹੁਦਾ, ਸਨਮਾਨਯੋਗ, ਕਹਿਣਾ ਨਹੀਂ ਚਾਹੀਦਾ ਪਰ ਕੀ ਕਰੀਏ, ਮਤਲਬ ਮਨੇ ਇੰਨੇ ਦੁਖੀ ਹੋਏ ਪਏ ਨੇ, ਕਹਿਣਾ ਪੈਂਦਾ ਬਾਈ ਜੀ ਵੀ ਉਹ ਕਿਤੇ ਦੋ ਪੈਗ ਵੱਧ ਘੱਟ ਲਾ ਲੈਂਦੇ ਨੇ, ਪਤਾ ਨਹੀਂ ਕੀ ਬੋਲ ਜਾਂਦੇ ਨੇ ਕੀ ਨਹੀਂ, ਕੋਈ ਸਮਝ ਨਹੀਂ ਲੱਗਦੀ ਹੈਗੀ। ਕਿਉਂਕਿ ਸੁਖਬੀਰ ਬਾਦਲ ਜੀ ਇੱਕ ਉਹ ਨੇਤਾ ਨੇ ਜਿਨ੍ਹਾਂ ਨੂੰ ਵਿਰਾਸਤ ਦੇ ਵਿੱਚ ਸਿਆਸਤ ਮਿਲੀ ਹੈ। ਝਾੜੂ ਵਾਲਿਆਂ ਦਾ ਇਹ ਬਹੁਤ ਬੜਾ ਮੁੱਦਾ ਸੀਗਾ ਵੀ ਇਹ ਤਾਂ ਜੀ ਆਪਣਿਆਂ ਨੂੰ ਇਹ ਬਣਾਈ ਜਾਂਦੇ ਨੇ, ਅਸੀਂ ਗਰੀਬ ਘਰਾਂ ਦੇ ਬੱਚਿਆਂ ਨੂੰ ਲੈ ਕੇ ਆਵਾਂਗੇ। ਬਾਈ ਜੀ ਅੱਜ ਘੱਟੋ ਘੱਟ ਕਾਂਗਰਸ ਦੇ ਪਤਾ ਨਹੀਂ ਕਿੰਨੇ ਕੁ, ਅਕਾਲੀ ਦਲ ਦੇ ਕਿੰਨੇ ਕੁ, ਇਹ ਤੋਂ ਘਟੀਆ ਗੱਲ ਕੀ ਹੋਊਗੀ ਵੀ ਇਹਨਾਂ ਨੇ ਬੰਦੇ ਨੂੰ ਟਿਕਟ ਦੇਤੀ ਐਮਪੀ ਦੀ, ਇਹਨਾਂ ਦਾ ਉਹੀ ਛੱਡ ਕੇ ਭੱਜ ਗਿਆ ਮੈਦਾਨ।
ਬੜਾ ਮਤਲਬ ਖਤਰਨਾਕ ਗੱਲਾਂ ਨੇ। ਤੇ ਉਸ ਤੋਂ ਬਾਅਦ ਹੁਣ ਤੁਸੀਂ ਆਪ ਹੀ ਦੱਸ ਦਿਓ ਵੀ ਇਹਦੀ ਯਾਤਰਾ ਦੀ ਲੋੜ ਹੈ ਜਾਂ ਨਹੀਂ ਹੈ, ਕਿਉਂਕਿ ਪੰਜਾਬ ਡੁੱਬ ਰਿਹਾ ਬਾਈ ਜੀ, ਮਾਵਾਂ ਭੈਣਾਂ ਬਿਲਕ ਰਹੀਆਂ ਨੇ। ਸਾਡੇ ਇੱਥੇ ਪਿੰਡ ਦੇ ਵਿੱਚ ਹੀ ਇੱਕ ਭਾਣਾ ਵਾਪਰਿਆ ਸੀਗਾ, ਓਵਰਡੋਜ਼ ਦੇ ਨਸ਼ਿਆਂ ਨਾਲ ਮੁੰਡਾ ਮਰ ਗਿਆ।
ਨਹੀਂ, ਲੋਕ ਨਸ਼ੇ ਦੀ ਵੀ ਗੱਲ ਕਰਦੇ ਹੋ, ਲੋਕ ਤਾਂ ਕਹਿੰਦੇ ਸਾਨੂੰ ਫ੍ਰੀ ਚਾਹੀਦਾ, ਸਾਨੂੰ ਬੱਸਾਂ ਫ੍ਰੀ ਚਾਹੀਦੀਆਂ ਨੇ, ਸਾਨੂੰ ਬਿਜਲੀ ਫ੍ਰੀ ਚਾਹੀਦੀ ਹੈ, ਪਰ ਫਿਰ ਕਿਵੇਂ ਦੇਖਦੇ ਹੋ ਤੁਸੀਂ ਪੰਜਾਬ ਨੂੰ?
ਬਾਈ ਜੀ ਪਤਾ ਕੀ ਹੈ, ਜਿਹੜੀ ਫ੍ਰੀ ਵਾਲੀ ਗੱਲ ਹੈ, ਸਾਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਇਹਨਾਂ ਨੇ ਫ੍ਰੀ ਦਿੱਤਾ ਕੀ ਹੈ, ਕਿਉਂਕਿ ਰਾਸ਼ਨ ਹੈ ਜਿਹੜਾ ਉਹ ਤਾਂ ਆਲਰੇਡੀ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਦਾ ਚੱਲ ਰਿਹਾ, ਬਾਦਲ ਸਾਹਿਬ ਦੀ ਦੇਣ ਹੈ। ਆ ਖੰਨੇ ਹੋਇਆ ਸੀਗਾ, ਕਹਿੰਦੇ ਘਰ ਘਰ ਰਾਸ਼ਨ ਦੇਵਾਂਗੇ, ਉਹ ਕਾਰਡ ਦੇ ਉੱਤੇ ਫੋਟੋ ਬਾਦਲ ਸਾਹਿਬ ਦੀ ਲੱਗੀ ਹੋਈ ਸੀ।
ਠੀਕ ਹੈ, ਠੀਕ ਹੈ ਜੀ।
ਇਹਨਾਂ ਦਾ ਆਪਣਾ ਕੀ ਹੈ ਬਾਈ ਜੀ, ਇਹ ਤਾਂ ਕੂਚੀ ਵਾਲੇ ਹੈਗੇ ਨੇ ਜਾਂ ਝਾੜੂ ਜਾਂ ਕੂਚੀ, ਤੀਜਾ ਕੰਮ ਨਹੀਂ।
ਬਿਜਲੀ ਵੀ ਫ੍ਰੀ ਦਿੱਤੀ ਹੈ ਜੀ, 300 ਯੂਨਿਟ ਹਰ ਮਹੀਨੇ।
ਵੀਰ ਜੀ ਜਿਹੜੀ ਬਿਜਲੀ ਫ੍ਰੀ ਦਿੱਤੀ ਹੈ ਉਹਦਾ ਤੁਸੀਂ ਅਗਲੇ ਸਮੇਂ 'ਚ ਦੇਖ ਲਿਓ ਵੀ ਹਾਲਾਤ ਕੀ ਹੋਣੇ ਨੇ, ਬਿਜਲੀ ਬੋਰਡ ਦੇ ਹਾਲਾਤ ਕੀ ਹੁੰਦੇ ਜਾ ਰਹੇ ਨੇ, ਔਰ ਇਹਨਾਂ ਨੇ ਕਰਜ਼ਾ ਕਿੰਨਾ ਕੁ ਚੱਕ ਲਿਆ, ਕਿਉਂਕਿ ਪੰਜਾਬ ਨੇ ਬਾਈ ਜੀ ਡੁੱਬ ਜਾਣਾ ਇਸ ਤਰੀਕਿਆਂ ਨਾਲ।
ਹਾਂਜੀ। ਨਹੀਂ ਲੱਗਦਾ ਵੀ ਲੋਕ ਇਸ ਚੀਜ਼ ਤੋਂ ਇਗਨੋਰ ਮਾਰਨਗੇ ਵੀ ਸਾਨੂੰ ਫ੍ਰੀ ਮਿਲ ਰਹੀ ਹੈ, ਵੀ ਅਸੀਂ ਕਿਉਂ ਹੋਰ ਪਾਸੇ ਨੂੰ ਜਾਈਏ?
ਬਾਈ ਜੀ ਦੇਖੋ, ਕਿਉਂਕਿ ਆਹ ਭੈਣਾਂ ਬੈਠੀਆਂ ਨੇ ਸਾਡੀਆਂ, ਇਹਨਾਂ ਤੋਂ ਵੱਧ ਕੁਝ ਨਹੀਂ ਹੁੰਦਾ, ਕਿਉਂਕਿ ਇਹਨਾਂ ਨੇ ਘਰ ਚਲਾਉਣੇ ਹੁੰਦੇ ਨੇ। ਇਹ ਕਹਿੰਦੀਆਂ ਸਾਨੂੰ
ਭੈਣਾਂ ਦਾ ਤਾਂ ਬੱਸ ਕਿਰਾਇਆ ਵੀ ਫ੍ਰੀ ਹੋਇਆ ਪਿਆ ਜੀ।
ਬਾਈ ਜੀ ਬੱਸ ਕਿਰਾਇਆ ਉਹ ਵੀ ਪਹਿਲਾਂ ਹੀ ਚੰਨੀ ਸਾਹਿਬ ਕਰ ਗਏ ਸੀ, ਉਹ ਵੀ ਇਹਨਾਂ ਨੇ ਨਹੀਂ ਕੀਤਾ।
ਠੀਕ ਹੈ,
ਪਤਾ ਤਾਂ ਲੱਗੇ ਨਾ ਵੀ ਇਹਨਾਂ ਨੇ ਕੀਤਾ ਕੀ ਹੈ ਝਾੜੂ ਵਾਲਿਆਂ ਨੇ। ਅੱਜ ਉਹੀ ਭੈਣਾਂ ਕਹਿੰਦੇ ਨੇ ਅਸੀਂ ਬੱਸ ਦਾ ਕਿਰਾਇਆ ਦੇ ਦਾਂਗੇ, ਅਸੀਂ ਬਿਜਲੀ ਦਾ ਬਿੱਲ ਦੇ ਦਾਂਗੇ, ਪਰ ਸਾਡੇ ਬੱਚੇ ਤਾਂ ਜਿਉਂਦੇ ਰਹਿਣ ਨਾ। ਬਾਈ ਜੀ ਜਿਹੜੀ ਮਾਂ ਦਾ ਇਕੱਲਾ ਇਕੱਲੇ ਪੁੱਤ ਮਰ ਜਾਂਦੇ ਨੇ, ਉਹਨਾਂ ਨੂੰ ਦੱਸੋ ਕੀ ਕਰੂਗੀ ਪੈਸੇ ਬਚਾ ਕੇ, ਬਿਜਲੀ ਦੇ ਬਿੱਲ ਨੂੰ ਬਚਾ ਕੇ ਕੀ ਕਰੂਗੀ ਜਿਹਦਾ ਪਰਿਵਾਰ ਹੀ ਰੁਲ।
ਠੀਕ ਹੈ।
ਜ਼ਰਾ ਵੇਖੋ ਸਿੱਖ ਸੰਘਰਸ਼ ਦੇ ਇਤਿਹਾਸ ਨੂੰ ਪੜ੍ਹ ਕੇ, ਅਸੀਂ ਕਿਵੇਂ ਲਿਆ ਪੰਜਾਬ ਇਹ ਦਿੱਲੀ ਤੋਂ ਲੜ ਕੇ। ਖਾ ਕੁੱਟਾਂ ਲਾ ਲਾ ਮੋਰਚੇ ਅਸੀਂ ਜੇਲਾਂ ਭਰੀਆਂ, ਖਾ ਕੁੱਟਾਂ ਲਾ ਲਾ ਮੋਰਚੇ ਅਸੀਂ ਜੇਲਾਂ ਭਰੀਆਂ। ਤੁਸੀਂ ਕੀ ਕੀ ਨਹੀਂ ਅਕਾਲੀਓ ਕੁਰਬਾਨੀਆਂ ਕਰੀਆਂ। ਹੁਣ ਜਾਗੋ ਫੇਰ ਜੁਝਾਰੂ, ਅਣਖਾਂ ਨੂੰ ਜਗਾ ਲੋ।